ਬੀਤੇ ਕੱਲ ਮੋਗੇ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਦੂਸਰਾ ਪੜਾਅ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਕੱਲ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਦੁਬਾਰਾ ਜਿਹੜੀ ਓਥ ਸਹੁੰ ਚੁਕਾਈ ਗਈ ਪੰਜਾਬ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ। ਪਿਛਲੇ ਸਾਲ ਇੱਕ ਮਾਰਚ ਨੂੰ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦਾ ਅਹਿਦ ਲਿਆ ਸੀਗਾ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਜਿਹੜੇ ਬਹੁਤ ਹੀ ਚੰਗੇ ਰਿਜ਼ਲਟ ਜਿਹੜੇ ਪੰਜਾਬ ਦੇ ਵਿੱਚ ਆਏ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਜਿੱਥੇ ਬੜੇ ਬੜੇ ਵੱਡੇ ਸਮਗਲਰਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਗਿਆ, ਸਮਗਲਰਾਂ ਦੇ ਘਰ ਢਾਏ ਗਏ, ਪਰਚੇ ਦਰਜ ਕੀਤੇ ਗਏ, ਉੱਥੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਪੰਜਾਬ ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਡਰੱਗ ਦੇ ਵਿਰੁੱਧ, ਨਸ਼ਿਆਂ ਦੇ ਵਿਰੁੱਧ ਯਾਤਰਾ ਕੀਤੀਆਂ ਗਈਆਂ। ਔਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ, ਹਰ ਪਿੰਡ ਦੇ ਵਿੱਚ, ਪੰਜਾਬ ਦੇ ਹਰ ਪਿੰਡ ਤੇ ਪੰਜਾਬ ਦੇ ਹਰ ਸ਼ਹਿਰ ਦੀ ਹਰ ਵਾਰਡ ਦੇ ਵਿੱਚ ਦਸ ਦਸ ਮੈਂਬਰੀ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ, ਜਿਨ੍ਹਾਂ ਨੇ ਨਸ਼ਿਆਂ ਲਈ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰਤ ਵੀ ਕੀਤਾ ਔਰ ਇਸ ਲੜਾਈ ਦੇ ਵਿੱਚ ਪੰਜਾਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਇਹ ਲੜਾਈ ਨਾ ਇਕੱਲੀ ਪੰਜਾਬ ਪੁਲਿਸ ਲੜ ਸਕਦੀ ਹੈ, ਨਾ ਇਕੱਲਾ ਪ੍ਰਸ਼ਾਸਨ ਲੜ ਸਕਦਾ, ਨਾ ਇਕੱਲੇ ਲੋਕ ਲੜ ਸਕਦੇ ਆ। ਤਿੰਨ ਧਿਰੀ ਲੜਾਈ ਤੇ ਤਿੰਨ ਧਿਰਾਂ ਇਸ ਲੜਾਈ ਦੇ ਵਿੱਚ ਸੀਗੀਆਂ, ਜਿਹਦੇ ਚ ਸਭ ਤੋਂ ਅਹਿਮ ਰੋਲ ਵਿਲੇਜ ਡਿਫੈਂਸ ਕਮੇਟੀਆਂ ਨੇ ਨਿਭਾਇਆ। ਔਰ ਵਿਲੇਜ ਡਿਫੈਂਸ ਕਮੇਟੀਆਂ ਦੇ ਉਹਨਾਂ ਦੀ ਸ਼ਿਕਾਇਤਾਂ ਤੇ ਉਹਨਾਂ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਸੀਗੇ, ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਪਹਿਲਾਂ ਲੋਕ ਨਹੀਂ ਉੱਠਦੇ ਨਸ਼ਿਆਂ ਦੇ ਵਿਰੁੱਧ। ਕੱਲ੍ਹ ਤੁਸੀਂ ਵੇਖਿਆ ਕਿੱਦਾਂ ਹਜ਼ਾਰਾਂ ਪੰਜਾਬ ਦੇ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਜਿਹੜੇ ਓਥ ਲੈਣ ਲਈ ਮੋਗੇ ਪਹੁੰਚੇ ਸੀਗੇ। ਕਿੰਨਾ ਉਤਸ਼ਾਹ ਸੀਗਾ ਔਰ ਸਾਡੀ ਸਮਝ ਸੀਗੀ ਕਿ ਜਿੰਨਾ ਚਿਰ ਤੱਕ ਲੋਕ ਨਹੀਂ ਉੱਠਦੇ, ਓਨਾ ਚਿਰ ਤੱਕ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਸੋ ਕੱਲ੍ਹ ਜਿਹੜਾ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਦਾ ਇਕੱਠ ਹੋਇਆ ਸਰ, ਉਹ ਇੱਕ ਇਤਿਹਾਸਕ ਇਕੱਠ ਹੈ ਔਰ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਦੂਸਰੇ ਪੜਾਅ ਦੀ ਸ਼ੁਰੂਆਤ ਹੈ ਔਰ ਲਾਜ਼ਮੀ ਇਸ ਦੂਸਰੇ ਪੜਾਅ ਦੀ ਸ਼ੁਰੂਆਤ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਉਹ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬ ਹੋਊਗੀ। ਔਰ ਇਹ ਬੜੀ ਹੈਰਾਨਗੀ, ਮੈਂ ਅੱਜ ਅਖਬਾਰਾਂ ਪੜ੍ਹਦਾ ਸੀਗਾ, ਮੈਨੂੰ ਬੜੀ ਹੈਰਾਨਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ, ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ, ਉਹਨਾਂ ਦੇ ਢਿੱਡਾਂ ਦੇ ਵਿੱਚ ਬਹੁਤ ਪੀੜ ਹੋਈ। ਉਹ ਤੇ ਵਿਚਾਰੇ ਬੁਖਲਾ ਗਏ, ਉਹ ਤੇ ਦੇਖ ਕੇ ਹੈਰਾਨ ਹੋ ਗਏ ਵੀ ਇਹ ਕੀ ਬਣਿਆ ਪੰਜਾਬ ਦੇ ਵਿੱਚ। ਹੁਣ ਉਹ ਪੁੱਠੇ ਸਿੱਧੇ ਬਿਆਨ ਦੇ ਰਹੇ ਆ। ਬਿਆਨ ਦੇਣ ਤੋਂ ਪਹਿਲਾਂ ਇਹ ਕੋਈ ਨਸ਼ਿਆਂ ਦੀ ਅੱਜ ਦੀ ਪ੍ਰੋਬਲਮ ਨਹੀਂ, ਇਹ ਪਿਛਲੇ ਪੰਦਰਾਂ ਵੀਹ ਸਾਲ ਤੋਂ ਵੱਡੀ ਪ੍ਰੋਬਲਮ ਹੈ। ਜਿਹੜੇ ਬੰਦੇ ਮੋਗੇ ਦੀ ਰੈਲੀ ਤੇ ਕਮੈਂਟ ਕਰ ਰਹੇ ਨੇ ਅਕਾਲੀ ਦਲ ਵਾਲੇ, ਉਹ ਦੱਸ ਸਕਦੇ ਆ ਕਿ ਦਸ ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਕਿਸੇ ਨਸ਼ਾ ਸਮਗਲਰ ਨੂੰ ਚਪੇੜ ਵੀ ਮਾਰੀ? ਕਾਂਗਰਸ ਦਾ ਪੰਜ ਸਾਲ ਰਾਜ ਰਿਹਾ, ਕੈਪਟਨ ਅਮਰਿੰਦਰ ਸਿੰਘ ਸਹੁੰ ਚੁੱਕ ਕੇ ਗੁਟਕਾ ਸਾਹਿਬ ਫੜ ਕੇ ਆਏ ਸੀਗੇ। ਆ ਕਾਂਗਰਸੀ ਦੱਸ ਸਕਦੇ ਰਾਜੇ ਵੜਿੰਗ ਹੋਣੀ, ਪ੍ਰਤਾਪ ਬਾਜਵੇ ਹੋਣੀ, ਕਿ ਪੰਜ ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ? ਪੰਜਾਂ ਸਾਲਾਂ 'ਚ ਕੋਈ ਮਾਰਚ ਕੀਤਾ ਹੋਵੇ ਨਸ਼ਿਆਂ ਦੇ ਖਿਲਾਫ, ਕੋਈ ਲੋਕਾਂ ਨੂੰ ਜਾਗਰਤ ਕੀਤਾ ਹੋਵੇ, ਕਿ ਸਮਗਲਰ ਦਾ ਘਾਟ ਆਇਆ ਹੋਵੇ, ਕਿਸੇ ਵੱਡੇ ਤੋਂ ਵੱਡੇ ਸਮਗਲਰ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਹੋਵੇ, ਇਹ ਦੱਸ ਸਕਦੇ? ਪਰ ਅੱਜ ਇੰਨੇ ਬੁਖਲਾਹਟ ਦੇ ਵਿੱਚ ਆਏ, ਉਹਨਾਂ ਨੂੰ ਲੱਗਾ ਕਿ ਲੋਕ ਤੇ ਉੱਠ ਪਏ ਤੇ ਜੇ ਨਸ਼ਿਆਂ ਦਾ ਮੁੱਦਾ ਖਤਮ ਹੋ ਗਿਆ, ਅਸੀਂ ਵੋਟਾਂ ਕਿੱਦਾਂ ਲਾਂਗੇ, ਸਾਡੀ ਸਿਆਸਤ ਦੀ ਦੁਕਾਨਦਾਰੀ ਬੰਦ ਹੋ ਜੂ, ਕਿਉਂਕਿ ਕਹਿਣ ਲਈ ਕੁਛ ਨਹੀਂ। ਸੋ ਮੈਂ ਸਮਝਦਾ ਕਿ ਕੱਲ੍ਹ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ, ਕੱਲ੍ਹ ਇੱਕ ਵਿਲੇਜ ਡਿਫੈਂਸ ਕਮੇਟੀ ਕੋਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਸ ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ, ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਚਾਲੀ ਕਿਲੋ ਜਿਹੜੀ ਸਮੈਕ ਜਿਹੜੀ ਫੜੀ ਗਈ ਸੀਗੀ। ਔਰ ਇਹੀ ਜੀ ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ, ਸਾਡੀ ਭੈਣ, ਛੋਟੀ ਭੈਣ ਰਾਜਾ ਸਾਸੀ ਦੀ ਐਸਐਚਓ, ਸਾਡੇ ਡੀਐਸਪੀ ਸਾਹਿਬ, ਸਾਡੇ ਮੁਲਾਜ਼ਮ, ਉਹਨਾਂ ਸਭ ਨੂੰ ਕਿਸੇ ਨੂੰ ਲੱਖ ਰੁਪਈਆ, ਕਿਸੇ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ। ਔਰ ਅੱਗੇ ਵੀ ਜੇ ਕੋਈ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉੱਠੀਆਂ ਵਾਲਿਆਂ ਨੇ ਕੰਮ ਕੀਤਾ, ਇੱਦਾਂ ਕੰਮ ਕਰਨਗੇ ਤੇ ਸਰ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਹਨਾਂ ਪਿੰਡਾਂ ਨੂੰ ਇਨਾਮ ਦਊਗੀ। ਇਹ ਪਹਿਲਾ ਇਨਾਮ ਸੀ ਜਿਹੜਾ ਕੱਲ੍ਹ ਸਟੇਜ ਤੋਂ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਕੱਲ੍ਹ ਵਾਲੀ, ਬੀਤੇ ਕੱਲ੍ਹ ਵਾਲੀ ਜਿਹੜੀ ਰੈਲੀ ਹੈ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ। ਉਹ ਬੰਦੇ ਕੀ ਕਹਿ ਰਹੇ ਆ? ਕਹਿੰਦੇ ਆਮ ਆਦਮੀ ਪਾਰਟੀ ਦਾ ਇਕੱਠ ਸੀਗਾ। ਸਰ, ਆਮ ਆਦਮੀ ਪਾਰਟੀ ਦਾ ਇਕੱਠ ਨਹੀਂ ਸੀਗਾ, ਉਹ ਵਿਲੇਜ ਡਿਫੈਂਸ ਕਮੇਟੀਆਂ ਦਾ ਇਕੱਠ ਸੀਗਾ। ਤਾਂ ਹੀ ਤਾਂ ਉੱਥੇ ਚੀਫ ਸੈਕਟਰੀ ਸਾਹਿਬ ਬੋਲੇ, ਤਾਂ ਹੀ ਉੱਥੇ ਡੀਜੀਪੀ ਸਾਹਿਬ ਬੋਲੇ। ਲੜਾਈ ਨੂੰ ਸਮਝੋ ਪਹਿਲਾਂ। ਵਿਰੋਧੀ ਲੀਡਰਾਂ ਨੂੰ ਮੇਰੀ ਬੇਨਤੀ ਹੈ, ਪਹਿਲਾਂ ਸਮਝੋ ਲੜਾਈ ਨੂੰ। ਤਿੰਨ ਧਿਰਾਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਲੜ ਰਹੀਆਂ ਨੇ, ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ, ਸਾਡੀ ਪੰਜਾਬ ਪੁਲਿਸ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਉੱਦਾਂ ਹੀ ਕਿੰਤੂ ਪਰੰਤੂ ਕਰੀ ਜਾਂਦੇ। ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਸਾਡਾ ਕੱਲ੍ਹ ਵਾਲਾ ਜਿਹੜਾ ਇਕੱਠ ਸੀ, ਕੱਲ੍ਹ ਵਾਲੇ ਜਿਹੜਾ ਨਸ਼ਿਆਂ ਦੇ ਵਿਰੁੱਧ ਉਹ ਹੋਈ, ਉਹ ਸਰਕਾਰੀ ਉਹ ਸੀਗੀ ਸਰ, ਸਰਕਾਰੀ ਪ੍ਰੋਗਰਾਮ ਸੀਗਾ। ਸੋ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ, ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ, ਪਿੰਡਾਂ ਵਾਲਿਆਂ ਨੂੰ। ਤੁਸੀਂ ਸਾਰੇ ਜਾਣੇ ਤਗੜੇ ਹੋ ਕੇ ਕੰਮ ਕਰੋ। ਆਪਾਂ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ। ਉਹ ਵਿਰੋਧੀਆਂ ਨੂੰ ਵਿਚਾਰਿਆਂ ਨੂੰ ਉੱਦਾਂ ਹੀ ਹੁਣ ਪਤਾ ਨਹੀਂ ਲੱਗ ਰਿਹਾ ਵੀ ਹੁਣ ਕੀ ਕਹੀਏ, ਸੋ ਉੱਦਾਂ ਹੀ ਕਿੰਤੂ ਪਰੰਤੂ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਹੇ। ਸੋ ਮੈਂ ਅੱਜ ਦੀ ਮੀਟਿੰਗ ਦੇ, ਅੱਜ ਦੀ ਇਸ ਪੀਸੀ ਦੇ ਰਾਹੀਂ ਸਾਰੇ ਪੰਜਾਬੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ, ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ ਕਿ ਉਹ ਵੱਡੀ ਜੰਗ ਲੜ ਰਹੇ ਹੈ, ਪੰਜਾਬ ਦੀ ਜੰਗ ਲੜ ਰਹੇ। ਵਿਰੋਧੀ ਲੀਡਰਾਂ ਨੂੰ ਸਮਝਣਾ ਚਾਹੀਦਾ, ਪਿੰਡਾਂ ਦੇ ਆਮ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ। ਕੱਲ੍ਹ ਜਿੱਡੀ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਹੋਈ, ਕਦੀ ਹੋਈ ਅੱਜ ਤੱਕ? ਵਿਰੋਧੀਓ, ਕਦੀ ਦੱਸੋ ਵੀ ਤੁਹਾਂ ਕੀ ਕੀਤਾ? ਕਿੰਤੂ ਪਰੰਤੂ ਕਰਨ ਦੀ ਥਾਂ ਪਹਿਲਾਂ ਆਪਣੀ ਰਿਪੋਰਟ ਦਿਓ ਕਿ ਤੁਹਾਡੀਆਂ ਸਰਕਾਰਾਂ ਤੁਸੀਂ ਕੁਝ ਕੀਤਾ। ਉੱਦਾਂ ਹੀ ਕਹੀ ਜਾਂਦੇ ਹੋ ਜੀ ਆਹ ਨਹੀਂ ਹੋਣਾ ਜੀ, ਆਹ ਨਹੀਂ ਹੋਣਾ। ਤੁਹਾਨੂੰ ਲੱਗਦਾ ਕਿ ਜੇ ਨਸ਼ਾ ਬੰਦ ਹੋ ਗਿਆ ਤੇ ਤੁਹਾਡੀ ਪੋਲੀਟੀਕਲੀ ਦੁਕਾਨਦਾਰੀ ਬੰਦ ਹੋ ਜਾਣੀ ਆ, ਪਰ ਇਹ ਯਾਦ ਰੱਖੋ, ਪੰਜਾਬ ਦੇ ਵਿੱਚੋਂ ਨਸ਼ਾ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ, ਸਾਡੀ ਪੁਲਿਸ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ, ਇਹਨੂੰ ਖਤਮ ਕਰਕੇ ਹੀ ਸਾਹ ਲੈਣਗੇ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ।